ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਆਪਾਂ ਜਿਹੜਾ ਸੰਗੋਵਾਲ, ਜਿਹੜਾ ਕਿ ਆਪਣੇ ਇੱਥੇ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈ, ਆਪਾਂ ਆਪਣੇ ਬੰਨ੍ਹ ਦੇ ਉੱਪਰ ਆਏ ਸੀਗੇ, ਕਿਉਂਕਿ ਇੱਥੇ ਪਹਿਲਾਂ ਬੜੀ ਅਫਵਾਹ ਉੱਡ ਗਈ ਸੀਗੀ ਵੀ ਬੰਨ੍ਹ ਜਿਹੜਾ ਟੁੱਟ ਚੁੱਕਾ ਹੈ, ਪਰ ਉਹ ਬੰਨ੍ਹ ਨਹੀਂ ਟੁੱਟਿਆ ਸੀਗਾ ਤੇ ਉਹ ਜਿਹੜੀਆਂ ਠੋਕਰਾਂ ਵਿੱਚ ਦਰਿਆ ਦੇ ਬਣਾਈ ਜਾਂਦੀਆਂ, ਉਹਦਾ ਨੁਕਸਾਨ ਹੋਇਆ ਸੀਗਾ ਤੇ ਉਹਨੂੰ ਮਜ਼ਬੂਤ ਬਣਾਉਣ ਦਾ ਕੰਮ ਲਗਭਗ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੱਲਦਾ ਰਿਹਾ। ਤੇ ਆਹ ਵੀਰ ਜਿਹੜੇ ਆ, ਜਿਹੜੀਆਂ ਹੁਣ ਆਪਾਂ ਕਹਿੰਦੇ ਵੀ ਵਿੱਚ ਬੋਰੀਆਂ ਦੇ ਨਾਲ ਮਿੱਟੀ ਵਿੱਚ ਪਾਉਂਦੇ ਆ, ਰੇਤਾ ਪਾਉਂਦੇ ਆ, ਤਾਂ ਉਹਨਾਂ ਬੋਰੀਆਂ ਨੂੰ ਬੰਨ੍ਹਣ ਵਾਸਤੇ ਜਿਹੜਾ ਇਹ ਜਿਹੜੀ ਜਾਲੀ ਆ, ਉਹ ਬਣਾਈ ਜਾਂਦੀ ਹੈ। ਇਹ ਵੀਰ ਜਿਹੜੇ ਆ, ਇਸ ਵੇਲੇ ਜਿਹੜਾ ਕੰਮ ਹੈ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਲੱਗੇ ਆ। ਭਾਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਅੱਛਾ, ਤੁਹਾਡਾ ਇਹੀ ਜੱਦੀ ਕੰਮ ਇਹੀ ਕਰਦੇ ਕਿ ਹੋਰ ਵੀ ਕੋਈ ਕਰਦੇ ਆ?
ਨਹੀਂ ਜੀ, ਕੰਮ ਅਸੀਂ ਲੁਧਿਆਣੇ ਹੀ ਕਰਦੇ ਹਾਂ। ਸਾਡਾ ਯਾਨੀ ਕਿ ਜੱਦੀ ਕੰਮ ਇਹੀ ਚੱਲਦਾ ਆਉਂਦਾ, ਪਹਿਲੇ ਸਾਡੇ ਡੈਡੀ ਕਰਦੇ ਸੀਗੇ ਕੰਮ।
ਅੱਛਾ।
ਹਾਂਜੀ, ਆਪਣਾ ਇਲਾਕਾ ਵੀ ਮਤਲਬ ਆਪਣਾ ਪਿੰਡ ਵੀ ਦਰਿਆ ਦੇ ਉੱਪਰ ਹੀ ਹੈ ਜੀ, 2 ਕਿਲੋਮੀਟਰ ਆ ਸਾਨੂੰ ਸਤਲੁਜ।
ਪਰਿਵਾਰਕ ਯਾਨੀ ਕਿ ਜੱਦੀ ਕੰਮ ਇਹੀ ਹੈ ਸਾਡਾ?
ਹਾਂਜੀ, ਜੱਦੀ ਇਹੀ ਹੈ ਜੀ ਸਾਡਾ ਕੰਮ।
ਇਹ ਜਿਹੜੀਆਂ ਤਾਰ ਤੁਸੀਂ ਮੰਗਵਾਉਂਦੇ, ਤੁਹਾਨੂੰ ਸਰਕਾਰੀ ਸਪਲਾਈ ਆਉਂਦੀ ਜਾਂ ਕਿਤੇ ਠੇਕੇ ਦੇ ਠੇਕੇਦਾਰ ਮੰਗਵਾਉਂਦੇ ਆ।
ਇਹ ਠੇਕੇਦਾਰ ਮੰਗਾਉਂਦੇ ਆ ਜੀ ਤਾਰ। ਹਾਂਜੀ, ਠੇਕੇਦਾਰ ਦੇ ਥਰੂ ਆ ਜੀ ਅਸੀਂ।
ਇਹ ਜਿਹੜਾ ਤੁਸੀਂ ਬਣਾਉਂਦੇ ਹੁੰਦੇ ਆ ਜਾਲਾ ਜਿਹਾ, ਕਿੰਨੇ ਕੁ ਫੁੱਟ, ਕਿੰਨੇ ਬਾਈ ਕਿੰਨੇ ਕੁ ਫੁੱਟ ਦਾ ਬਣਾਉਂਦੇ ਹੁੰਦੇ ਆ ਜਿਹੜਾ?
ਇਹ ਜੀ 8x3 ਦਾ ਬਣਦਾ ਜੀ।
8x3।
ਹਾਂਜੀ, ਇਹ ਸਾਈਜ਼ ਬਣਾ ਕੇ ਡੱਬਾ ਬਣ ਜਾਣਾ ਜੀ।
ਅੱਛਾ ਜੀ।
ਹਾਂਜੀ, ਇਹਦੇ ਵਿੱਚ ਫਿਰ ਬੋਰੀਆਂ ਪਾ ਕੇ ਅੱਗੇ ਟਿਪਿੰਗ ਕਰਦੇ ਆ ਜੀ।
ਜੀ।
ਹਾਂਜੀ, ਫਿਰ ਜਿਹਦੇ ਢਿੱਗਾਂ ਡਿੱਗਦੀਆਂ, ਫਿਰ ਉਹਨਾਂ ਨੂੰ ਰੋਕਿਆ ਜਾਂਦਾ ਜੀ ਇਹਦੇ ਨਾਲ।
ਇਹ ਤੁਸੀਂ ਕਿੰਨੇ ਕੁ ਤੁਹਾਡੇ ਪਿੰਡ ਦੇ ਟੋਟਲ ਕਿੰਨੇ ਜਾਂ ਏਰੀਏ ਦੇ ਬੰਦੇ ਤੁਹਾਡੇ ਨਾਲ ਦੇ ਆ?
ਸਾਡੇ ਤਕਰੀਬਨ ਜੀ ਇਹ ਸਾਰੇ ਪਾਸੇ ਹੀ ਹੁਣ ਮਾਰ ਪੈ ਰਹੀ ਹੈ ਜੀ ਪਾਣੀ ਦੀ।
ਅੱਛਾ ਜੀ।
ਹਾਂਜੀ, ਬੰਦੇ ਸਾਡੇ ਸਾਰੇ ਪਾਸੇ ਹੀ ਲੱਗੇ ਆ ਜੀ।
ਅੱਛਾ।
ਹਾਂਜੀ, ਖਿੱਲਰ ਕੇ ਲੱਗੇ ਆ ਸਾਡੇ ਬੰਦੇ।
ਤੁਹਾਡੇ ਪਿੰਡ ਦੇ ਕਿੰਨੇ ਕੁ ਬੰਦੇ ਕੰਮ ਕਰਦੇ ਇਹ ਵਾਲੇ?
ਸਾਡੇ ਪਰਿਵਾਰ ਪਰਿਵਾਰ ਦੇ ਹੀ ਘੱਟੋ ਘੱਟ ਜੀ 25-30 ਬੰਦੇ ਆ ਜੀ।
ਅੱਛਾ, ਪਰਿਵਾਰ ਦੇ ਹੀ ਆ ਤੁਸੀਂ?
ਹਾਂਜੀ, ਸਾਡੇ ਪਰਿਵਾਰ ਪਰਿਵਾਰ ਦੇ ਹੀ ਆ।
ਇਹ ਤੁਹਾਡਾ ਠੇਕੇਦਾਰੀ ਸਿਸਟਮ ਨਾਲ ਚੱਲਦਾ ਕਿ ਦਿਹਾੜੀ ਦਾ ਹੁੰਦਾ ਹਿਸਾਬ ਦਾ?
ਇਹ ਜੀ ਸਾਡਾ ਠੇਕੇਦਾਰਾਂ ਨਾਲ ਹੀ ਚੱਲਦਾ ਜੀ ਹਿਸਾਬ ਕਿਤਾਬ।
ਅੱਛਾ।
ਹਾਂਜੀ, ਸਾਡਾ ਸਕੁਏਅਰ ਫੁੱਟਾਂ ਦਾ ਹਿਸਾਬ ਕਿਤਾਬ ਆਉਂਦਾ ਜੀ।
ਹੁਣ ਇੱਥੇ ਤੁਸੀਂ ਸੰਗੋਵਾਲ ਕਿੰਨੇ ਦਿਨ ਹੋ ਗਏ ਆਇਆਂ ਨੂੰ?
ਸਾਨੂੰ ਇੱਥੇ ਹੋ ਗਏ ਜੀ 5-6 ਦਿਨ।
ਅੱਛਾ ਜੀ।
ਤੇ ਪਹਿਲੇ ਅਸੀਂ ਮਤਲਬ ਦਫ਼ਤਰ 'ਚ ਜਾਲ ਬਣਾ ਰਹੇ ਸੀ ਫਲੱਡ ਸੀਜ਼ਨ ਵਾਸਤੇ।
ਓਕੇ।
ਹਾਂਜੀ, ਸਾਨੂੰ ਯਾਨੀ ਕਿ 15 ਦਿਨ ਹੋ ਗਏ ਆ ਤਿਆਰੀ ਕਰਦੇ ਆ।
ਠੀਕ ਹੈ।
ਹਾਂਜੀ।
ਇਹ ਜਿਹੜਾ ਕੰਮ ਹੈ, ਤੁਸੀਂ ਕਿੰਨੀ ਕੁ ਉਮਰ ਤੋਂ ਕਰਨ ਲੱਗ ਪਏ ਤੁਸੀਂ ਇਹ ਕੰਮ ਇਹ?
ਕੰਮ ਇਹ ਜੀ ਸਕੂਲ ਤੋਂ ਬਾਅਦ ਫਿਰ ਕੰਮ ਨੂੰ ਲੱਗ ਗਏ ਸੀਗੇ, ਡੈਡੀ ਕੇ ਕਰਦੇ ਸੀ, ਉਹਨਾਂ ਨਾਲ ਜਾਂਦੇ ਰਹੇ। ਅੱਛਾ। ਹੌਲੀ ਹੌਲੀ ਫਿਰ ਸਿੱਖ ਗਏ ਜੀ ਕੰਮ ਇਹ।
ਹੁਣ ਤਾਂ ਹੱਥ ਬਹੁਤ ਤੇਜ਼ ਹੋਇਆ ਹੈ।
ਹਾਂਜੀ।
ਚਲੋ ਵੀ ਇੱਥੇ ਜਿਹੜਾ ਹੁਣ ਦੀ ਬੰਨ੍ਹ ਦੇ ਹਾਲਾਤ ਦੇਖੋ, ਕਿਉਂਕਿ ਤੁਹਾਡਾ ਰੋਜ਼ ਦਾ ਤਜਰਬਾ ਆ। ਹਾਂਜੀ। ਇੱਥੇ ਬੰਨ੍ਹ ਦੇ ਹਾਲਾਤ ਤੁਹਾਡੀ ਨਜ਼ਰ ਨਾਲ ਕਿੱਦਾਂ ਦੇ ਆ?
ਇੱਥੇ ਤਾਂ ਸਹੀ ਹੈ ਜੀ ਹਾਲਾਤ। ਇਹ ਤਾਂ ਉੱਦਾਂ ਲੋਕਾਂ ਨੇ ਅਫਵਾਹਾਂ ਉਡਾਈਆਂ ਵੀ ਬੰਨ੍ਹ ਟੁੱਟਣ ਵਾਲਾ। ਹਾਂਜੀ। ਇਹ ਬੰਨ੍ਹ ਤੋਂ ਘੱਟੋ ਘੱਟ ਜੀ ਜ਼ਿਆਦਾ ਨਹੀਂ ਤਾਂ 15-20 ਫੁੱਟ ਦੀ ਦੂਰੀ ਤੇ ਹੈ ਜੀ।
ਅੱਛਾ।
ਹਾਂਜੀ, ਕੰਟਰੋਲ ਹੀ ਆ, ਸਰਕਾਰ ਵੀ ਲੱਗੀ ਆ, ਠੇਕੇਦਾਰ, ਪਿੰਡਾਂ ਵਾਲੇ ਸਭ ਸਹਿਯੋਗ ਨਾਲ ਹੀ ਚੱਲ ਰਿਹਾ ਜੀ ਕੰਮ ਇੱਥੇ।
ਅੱਛਾ।
ਹਾਂਜੀ।
ਤੇ ਚਲੋ, ਤੁਹਾਨੂੰ ਲੰਗਰ ਪਾਣੀ ਦਾ ਪ੍ਰਬੰਧ ਹੈ ਕੋਈ? ਹੈ ਤਾਂ ਨਹੀਂ, ਘਾਟ ਤਾਂ ਨਹੀਂ ਕਿਸੇ
ਨਹੀਂ ਜੀ, ਨਹੀਂ ਜੀ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਜੀ, ਸਭ ਕੁਝ ਮਿਲ ਰਿਹਾ ਜੀ ਇੱਥੇ।
ਅੱਛਾ, ਅੱਛਾ। ਹਾਂਜੀ। ਚਲੋ, ਇਹ ਜਿਹੜੇ ਵੀਰ ਹੈਗੇ ਆ, ਇਹਨਾਂ ਦਾ ਜਿਹੜਾ ਕੰਮ ਹੈਗਾ ਆ, ਇਹ ਜਾਲ ਬੰਨ੍ਹਦੇ ਆ, ਜਿਹਦੇ ਵਿੱਚ ਪਾ ਕੇ ਜਿਹੜੀ ਇਹ ਬੋਰੀ ਮਿੱਟੀ ਵਗੈਰਾ ਇਹ ਟਿਕਾਈ ਜਾਂਦੇ, ਕਿਉਂਕਿ ਵੈਸੇ ਜਦੋਂ ਮਿੱਟੀ ਆਪਾਂ ਸੁੱਟਦੇ ਆ ਜਾਂ ਬੋਰੀਆਂ ਟਿਕਾਉਂਦੇ ਹੈਗੇ ਆ, ਤੇ ਪਾਣੀ ਦਾ ਤੇਜ਼ ਛੱਲਾ ਵਹਾਅ ਹੁੰਦਾ ਆ, ਤਾਂ ਉਹਦੇ ਨਾਲ ਉਹ ਰੁੜ੍ਹ ਜਾਂਦਾ ਹੈ।
ਹਾਂਜੀ, ਉਹਦੇ ਨਾਲ।
ਜਦੋਂ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਜਾਲ ਦੇ ਵਿੱਚ ਬੰਨ੍ਹ ਕੇ ਰੱਖਦੇ ਆ, ਤਾਂ ਉਹ ਜਿੱਥੇ ਇਹਨੂੰ ਟਿਕਾ ਦਿੰਦੇ ਆ, ਤੇ ਉਹਦੇ ਨਾਲ ਜਿਹੜਾ ਆ ਇੱਕ ਪੱਕਾ ਜਿਹੜਾ ਮਜ਼ਬੂਤ ਬੰਨ੍ਹ ਜਿਹੜਾ ਉਹ ਬਣ ਜਾਂਦਾ ਆ, ਤੇ ਜਿਹੜਾ ਉਹ ਪਾਣੀ ਦੀ ਠੋਕਰ ਵਗੈਰਾ ਉਹ ਨਹੀਂ ਲੱਗਦੀ। ਠੀਕ ਹੈ ਭਾਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਠੀਕ ਹੈ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਕੀ ਭਾਈ ਤੁਹਾਡਾ ਜੀ?
ਕਰਤਾਰ ਸਿੰਘ।
ਕਿਹੜਾ ਪਿੰਡ ਹੈ ਜੀ?
ਸੰਗੋਵਾਲ।
ਅੱਛਾ, ਪਾਣੀ ਪੂਣੀ ਬੜਾ ਚੜ੍ਹਿਆ ਹੈ, ਪਹਿਲਾਂ ਵੀ ਪਾਣੀ ਚੜ੍ਹਿਆ ਇੱਥੇ ਕਦੀ ਕਿ ਨਹੀਂ?
ਹਾਂਜੀ, ਪਹਿਲਾਂ ਚਾਰ ਵਾਰੀ, ਪੰਜ ਵਾਰੀ ਪਾਣੀ ਆ ਚੁੱਕਾ।
ਅੱਛਾ ਜੀ, ਨੁਕਸਾਨ ਤਾਂ ਨਹੀਂ ਹੋਇਆ ਪਹਿਲਾਂ ਕਦੇ?
ਨੁਕਸਾਨ ਪਹਿਲਾਂ ਮਾਲ ਪਸ਼ੂ ਦਾ ਹੀ ਹੋਇਆ।
ਅੱਛਾ ਜੀ।
ਹੋਰ ਫਸਲਾਂ ਦਾ ਹੋਇਆ, ਹੋਰ ਮਾਲੀ ਜਾਨ ਤੋਂ ਨੁਕਸਾਨ ਤੋਂ ਬਚੇ ਆ।
ਜਿਹੜਾ 88 'ਚ ਹੜ੍ਹ ਆਏ ਸੀ, ਉਦੋਂ ਕਿੰਨਾ ਕੁ ਪਾਣੀ ਚੜ੍ਹ ਕੇ ਆਇਆ ਸੀ?
ਪਿੰਡ ਦੇ ਲਾਗੇ ਪਾਣੀ ਸੀ ਸੰਗੋਵਾਲ ਦੇ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਉਦੋਂ ਹੋ ਗਿਆ ਸੀ?
ਉਦੋਂ ਨੁਕਸਾਨ ਫਸਲਾਂ ਕੋਈ ਨਹੀਂ ਸੀ, ਸਭ ਪੱਕੇ ਝੋਨੇ।
ਅੱਛਾ।
ਹਾਂਜੀ, ਝੋਨੇ ਵੱਢੇ ਰੁੜ੍ਹ ਗਏ ਸੀ।
ਅੱਛਾ ਜੀ।
ਬਾਕੀ ਜਿਹੜੇ ਉਹ ਕੋਈ ਕਿਸ ਤਰ੍ਹਾਂ ਚੜ੍ਹਾਏ ਕਿਸੇ ਨੇ, ਕਿਸ ਤਰ੍ਹਾਂ ਆਪਣੀ ਜ਼ਮੀਨ ਵਾਹੁਣ ਦੀ, ਕਣਕ ਬੀਜਣ ਦਾ ਚਾਰਾ ਕੀਤਾ, ਝੋਨੇ ਝਾਨੇ ਦੀ ਫਸਲ ਦਾ ਕੋਈ ਆਸਰਾ ਨਹੀਂ।
ਤੁਸੀਂ ਪੁਰਾਣੇ ਵੀ ਸਾਰੇ ਹੜ੍ਹ ਹੁੜ੍ਹ ਦੇਖੇ ਆ ਜਦੋਂ ਪਾਣੀ ਚੜ੍ਹ ਗਿਆ ਤੇ ਐਤਕੀ ਵੀ ਦੇਖਿਆ, ਕਿੰਨਾ ਕੁ ਫਰਕ ਕਿੰਨਾ ਆ?
ਪਹਿਲੋਂ ਪਹਿਲੋਂ ਜਿਹੜਾ ਪਾਣੀ ਘੱਟ ਆਉਂਦਾ ਸੀ।
ਅੱਛਾ।
88 ਤੋਂ ਲਾ ਕੇ ਪਾਣੀ ਹੁਣ ਤੱਕ ਚਾਰ ਪੰਜ ਪਾਣੀ ਜਿਹੜੇ ਆਏ ਆ, ਜ਼ਿਆਦੇ ਆਏ ਆ।
ਨਹੀਂ, ਐਤਕੀ ਜਿਹੜਾ ਪਾਣੀ ਬੜਾ ਚੜ੍ਹਿਆ, ਇਹਦਾ ਕਾਰਨ ਕੀ ਆ?
ਇਹ ਵੀ ਕਈਆਂ ਥਾਈਂ ਨੁਕਸਾਨ ਕਰਨ ਡਿਆ, ਕਈਆਂ ਥਾਈਂ ਨਹੀਂ ਹੋਣ ਡਿਆ।
ਅੱਛਾ ਜੀ।
ਪਾਣੀ ਲੰਘਦਾ ਵੀ ਆ, ਕਈਆਂ ਥਾਈਂ ਢਾਵਾਂ ਲੱਗੀਆਂ, ਕਈਆਂ ਥਾਈਂ ਨਹੀਂ।
ਅੱਛਾ ਜੀ।
ਸੋਚ ਇਹ ਆ, ਜਿੱਥੇ ਮਾੜੀ ਮੋਟੀ ਮੁਰੰਮਤੀ ਆ, ਉੱਥੇ ਲੋਕ ਸੁਖੀ ਆ, ਜਿੱਥੇ ਨਹੀਂ, ਉੱਥੇ ਕੰਮ ਚੱਲੀ ਜਾਂਦਾ।
ਇਹ ਤਾਂ ਰੇਤਾ ਵਗੈਰਾ ਵੀ ਕਾਫੀ ਪਹਿਲਾਂ ਕੱਢਿਆ, ਰੇਤੇ ਰੂਤੇ ਕੱਢਣ ਕਰਕੇ ਤਾਂ ਨਹੀਂ?
ਰੇਤੇ ਕੱਢਣ ਦਾ ਕੋਈ ਫਰਕ ਨਹੀਂ ਇੱਥੇ।
ਅੱਛਾ।
ਇਹ ਜਿੱਧਰ ਨੂੰ ਮੁੜਦਾ ਮੁੜ ਜਾਂਦਾ।
ਠੀਕ ਆ।
ਇਹਨੇ ਛੱਡਣੀ ਪੱਕੀ ਵੀ ਛੱਡ ਜਾਣੀ, ਨਹੀਂ ਛੱਡਣੀ ਤੇ ਕੱਚੀ ਵੀ ਨਹੀਂ ਛੱਡਣੀ।
ਠੀਕ, ਠੀਕ।
ਇਹਦਾ ਇਹ ਆ।
ਇੱਥੇ ਰਿਹਾਇਸ਼ਾਂ ਵਗੈਰਾ ਜਿਹੜੀਆਂ ਅੱਗੇ ਖੂਹਾਂ ਤੇ ਲਾਗੇ ਕਾਫੀਆਂ ਹੁੰਦੀਆਂ।
ਸਭ ਤੇ ਖੂਹਾਂ ਸੀ, ਹੁਣ ਸਭ ਪਿੰਡਾਂ 'ਚ।
ਪਿੰਡਾਂ 'ਚ ਆ ਗਿਆ।
ਹੁਣ ਤੇ ਆਪਣਾ ਮਾਲ ਪਸ਼ੂ ਮਾੜਾ ਮੋਟਾ ਡੇਰਿਆਂ ਤੇ ਰੱਖਿਆ, ਨਹੀਂ ਤੇ ਨਹੀਂ।
ਇੱਥੇ ਇੱਕ ਬੜੇ ਰੌਲੇ ਜਿਹੇ ਪੈ ਗਏ ਸੀ ਵੀ ਬੰਨ੍ਹ ਟੁੱਟ ਗਿਆ
ਨਹੀਂ, ਨਹੀਂ, ਕੋਈ ਨਹੀਂ ਟੁੱਟਾ, ਤੁਹਾਡੇ ਸਾਹਮਣੇ ਹੀ ਆ, ਇੱਥੇ ਐਵੇਂ ਰੌਲਾ ਪਾਈ ਜਾਂਦੇ, ਵੀਡੀਓ ਚੜ੍ਹਾਈ ਜਾਂਦੇ ਆ।
ਅੱਛਾ ਜੀ।
ਕੋਈ ਨਹੀਂ ਟੁੱਟਾ, ਅੱਖੀਂ ਵੇਖਿਆ ਹਾਲ ਆ, ਇੱਥੇ ਕਿਹੜਾ ਵੀ ਹੁਣ ਲੁਕੋ ਵਾਲੀ ਗੱਲ ਆ।
ਤੁਹਾਡਾ ਪਿੰਡ ਠੀਕ ਹੈ, ਸਹੀ ਸਲਾਮਤ ਪਿੰਡ ਸਾਰਾ?
ਐਨ ਸਾਰਾ ਸਹੀ ਸਲਾਮਤ। ਦੁਨੀਆ ਲੱਗੀ, ਦੁਨੀਆ ਆਉਂਦੀ, ਦੁਨੀਆ ਲੱਗੀ ਵੇਖੀ ਜਾਂਦੀ ਹੈ। ਐਵੇਂ ਕੋਈ ਪਾ ਦਿੰਦਾ ਨੁਕਸਾਨ ਕਰਨ ਨੂੰ ਵੀਡੀਓ ਪਾ ਦਿੰਦਾ ਵੀ ਮੈਂ ਉੱਥੇ ਟੁੱਟ ਗਿਆ, ਕੋਈ ਨਹੀਂ ਟੁੱਟਾ, ਹਾਲੇ ਮਹਾਰਾਜ ਦੀ ਦਇਆ।
ਚਲੋ, ਅੱਛਾ, ਨੇੜੇ ਨੇੜੇ ਪਿੰਡ ਕਿਹੜੇ ਹੋਰ ਪੈਂਦੇ ਤੁਹਾਡੇ ਇੱਥੇ?
ਨੇੜੇ ਸਾਡੇ ਲੱਦੜ ਆ, ਮੌ ਸਾਹਿਬ ਆ, ਇੱਧਰ ਤਲਬਣ ਆ, ਪੁਆਧੜਾ ਆ, ਇੱਧਰ ਰੱਕੂਵਾਲ, ਸੁਧਾਰਾ, ਬੁਰਜ ਆ, ਤਲਬਣ ਨੂੰ ਵੀ ਕੰਢਾ ਪੈਂਦਾ ਸਾਡੇ।
ਠੀਕ ਆ।